ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Live Tej Channel, ਮੈਂ ਹਾਂ ਅਜੇ ਪਾਵਾ। ਅਸੀਂ ਅੱਜ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਅਨਮੋਲ music ਸਟੂਡੀਓ ਦੇ ਵਿੱਚ। ਸਿੰਗਰ ਨੇ ਹਰਪਾਲ ਗਿੱਲ ਜੀ ਤੇ ਜਿਹੜਾ ਅਨਮੋਲ music ਸਟੂਡੀਓ ਹੈਗਾ, ਇੱਥੇ ਜੌਨੀ ਗਿੱਲ ਜੀ ਤੇ ਜੈਪਾਲ ਜੀ ਜਿਹੜੇ ਇਸ ਸਟੂਡੀਓ ਨੂੰ ਦੇਖ ਰਹੇ ਨੇ ਤੇ ਹਾਲ ਹੀ ਦੇ ਵਿੱਚ ਸਟੂਡੀਓ ਦੀ ਸ਼ੁਰੂਆਤ ਕੀਤੀ ਗਈ ਹੈ। ਇੱਥੇ ਵੀਡੀਓ, ਆਡੀਓ ਤੇ ਰਿਕਾਰਡਿੰਗ ਦਾ ਕੰਮ ਕੀਤਾ ਜਾਏਗਾ। ਹਰਪਾਲ ਗਿੱਲ ਜੀ ਨਾਲ ਪਹਿਲਾਂ ਗੱਲ ਕਰਦੇ ਹਾਂ, ਇਹਨਾਂ ਦਾ ਇੱਕ Song ਆਇਆ ਹੈਗਾ ਹਾਈ ਅਲਰਟ। ਸਰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਕਿਸ ਤਰ੍ਹਾਂ ਦੇਖਦੇ ਹੋ ਇੱਕ musicindustry ਨੂੰ ਅੱਜ ਦੀ ਡੇਟ 'ਚ ਕੀ ਚਾਹੀਦਾ ਹੈਗਾ ਖਾਸ, ਤੇ ਤੁਹਾਡਾ ਜਿਹੜਾ Song ਉਹਦੇ ਬੋਲ ਕੀ ਹੈ?
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਮੇਰੇ ਸਰੋਤੇ, ਪੰਜਾਬੀ ਯਾਰ ਦੋਸਤ ਸੱਜਣ, ਸਾਰਿਆਂ ਨੂੰ welcome ਕਹਿੰਦੇ ਆ, ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਆ। ਮੇਰਾ Song ਆਇਆ ਸੀ ਹਾਈ ਅਲਰਟ, ਉਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਸੋ ਭਾਜੀ, ਦਾਤੇ ਦੀ ਮਿਹਰ ਹੈ, ਕਿਰਪਾ ਹੋ ਰਹੀ ਹੈ, ਗਾਣਾ ਆਪਣਾ ਅੱਛਾ ਜਾ ਰਿਹਾ ਜੀ ਔਰ ਇਦਾਂ ਹੀ ਨਵੇਂ ਨਵੇਂ ਪ੍ਰੋਜੈਕਟ ਆਪਾਂ ਲੈ ਕੇ ਆਉਂਦੇ ਰਵਾਂਗੇ। ਅੱਜ ਬੈਠੇ ਆ ਜੋਨੀ ਭਾਜੀ ਉਹਨਾਂ ਕੋਲ, ਅਨਮੋਲ music studio.
ਤੇ ਜਿਹੜਾ ਹਾਈ ਹਾਈ ਅਲਰਟ Song ਹੈਗਾ, ਇਹਦੇ ਸਭ ਤੋਂ ਪਹਿਲਾਂ ਦੋ ਬੋਲ, ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜਿਹੜਾ ਸਟੂਡੀਓ ਦੀ ਤੁਸੀਂ ਸ਼ੁਰੂਆਤ ਕੀਤੀ ਹੈ। ਪਹਿਲਾਂ ਤੁਸੀਂ ਕਿਸੇ ਹੋਰ ਪਾਸੇ ਰਿਕਾਰਡਿੰਗ ਕਰਦੇ ਸੀਗੇ, ਅੱਜ ਆਪਣੇ ਹੀ ਸਟੂਡੀਓ ਦੇ ਵਿੱਚ ਤੁਸੀਂ ਇੱਕ ਪਲੇਟਫਾਰਮ ਤੁਹਾਡੇ ਆਪਣਾ ਪਰਸਨਲ ਹੈਗਾ।
ਬਹੁਤ ਚੰਗਾ ਲੱਗਿਆ ਤੁਸੀਂ ਅੱਜ ਹਨਾ ਦਾਸ ਨੂੰ ਮੌਕਾ ਦਿੱਤਾ, ਆਏ ਹੋ, ਤੁਹਾਡਾ ਵੀ welcome ਹੈ। ਸੋ ਭਾਜੀ, ਮੇਰਾ Song ਸੀਗਾ ਹਾਈ ਅਲਰਟ। ਹੋ ਕਾਲੀ ਘੋੜੀ ਕਾਲੀ ਗੱਡੀ ਕਾਲੀ ਰਫਲ ਦਨਾਲੀ ਨੀ, ਪੱਚੀਆਂ ਸਾਲਾਂ ਦੇ ਵਿੱਚ ਜੱਟ ਤੇ ਚੱਲਦੇ ਕੇਸ ਨੇ ਚਾਲੀ ਨੀ। ਓ ਜੇ ਜੀ ਕਰਦਾ ਆ ਜੀ ਮਿਲਨੇ ਪੇਸ਼ੀ ਜੱਟ ਦੀ ਤੇਰਾਂ ਨੂੰ, ਓ ਕੁੱਤਿਆਂ ਦੇ ਗਲ ਪੈਣ ਸੰਗਲੀਆਂ, ਸੰਗਲ ਨੀ ਪੈਂਦੇ ਸ਼ੇਰਾਂ ਨੂੰ। ਓ ਕੁੱਤਿਆਂ ਦੇ ਗਲ ਪੈਣ ਸੰਗਲੀਆਂ, ਸੰਗਲ ਨੀ ਪੈਂਦੇ ਸ਼ੇਰਾਂ ਨੂੰ।
ਸਹੀ ਗੱਲ ਹੈ, ਕਹਿੰਦੇ ਨੇ ਵੀ ਸ਼ੇਰਾਂ ਨੂੰ ਸੰਗਲ ਪਾ ਹੀ ਨਹੀਂ ਸਕਦਾ ਕੋਈ ਵੀ, ਕਿਉਂਕਿ ਪੰਜਾਬੀ ਜਿਹੜੇ ਆਲਮੋਸਟ ਸ਼ੇਰ ਹੀ ਹੁੰਦੇ ਹੈਗੇ। ਤੇ ਆਪਾਂ ਗੱਲ ਕਰੀਏ ਸਟੂਡੀਓ ਦੀ, ਸਟੂਡੀਓ ਦੀ ਸ਼ੁਰੂਆਤ ਕੀਤੀ ਹੈ ਅਨਮੋਲ music ਸਟੂਡੀਓ ਦੇ ਨਾਂ ਤੇ। ਇੱਥੇ ਕਿਹੜੇ ਕਿਹੜੇ ਇਸ ਤਰ੍ਹਾਂ ਦੇ ਕੰਮ ਹੈਗੇ ਜਿਹੜੇ ਤੁਸੀਂ ਨਵੇਂ ਪਲੇਟਫਾਰਮ ਜਾਂ ਨਵੇਂ ਸਿੰਗਰਸ ਨੂੰ ਔਰ ਪਰਸਨਲੀ ਤੌਰ ਦੇ ਉੱਤੇ ਜਿਹੜਾ ਤੁਹਾਡਾ ਆਪਣਾ ਕੋਈ Song ਹੈ ਉਹਨੂੰ ਕਿਸ ਤਰ੍ਹਾਂ ਕ੍ਰੀਏਟੀਵਿਟੀ ਕਰੋਗੇ?
ਸਰ ਦੇਖੋ, ਇਸ ਲਾਈਨ ਦੇ ਵਿੱਚ ਨਾ ਅੱਜ ਦੀ ਡੇਟ ਦੇ ਵਿੱਚ ਨੱਬੇ ਪਰਸੈਂਟ ਜਾਂ ਅੱਸੀ ਪਰਸੈਂਟ ਮੁੰਡੇ ਉਹ ਆ ਜਿਨ੍ਹਾਂ ਕੋਲ ਕਲਾ ਬਹੁਤ ਆ, ਪਰ ਉਹ ਵਿਚਾਰੇ ਕੁਛ ਕਰ ਨਹੀਂ ਸਕਦੇ। ਵਜ੍ਹਾ ਫਾਈਨੈਂਸ਼ੀਅਲ ਤੋਂ, ਫਾਈਨੈਂਸ਼ੀਅਲ ਦਬਿਆ ਰਹਿੰਦਾ ਬੰਦਾ, ਉਹ ਚੀਜ਼ ਇਨਸਾਨ ਨੂੰ ਅੱਗੇ ਨਹੀਂ ਆਉਣ ਦਿੰਦੀ। ਸਾਡੀ ਇੱਕ ਥੀਮ ਆ, ਸਾਡੀ ਇੱਕ ਸੋਚ ਆ। ਮੈਂ ਇਸ ਕਰਕੇ ਪ੍ਰੋਜੈਕਟ ਅਸੀਂ ਲਾਇਆ ਕਿ ਜਿੰਨੇ ਨਵੇਂ ਮੁੰਡੇ ਆ ਜਿਹੜੇ ਫਾਈਨੈਂਸ਼ੀਅਲ ਰਹਿ ਜਾਂਦੇ ਆ ਹਨਾ, ਉਹਨਾਂ ਦੀ ਕਲਾ ਦਬੀ ਰਹਿ ਜਾਂਦੀ ਆ, ਉਹਨਾਂ ਮੁੰਡਿਆਂ ਨੂੰ ਅਸੀਂ ਮੌਕਾ ਦੇਵਾਂਗੇ, ਉਹ ਅੱਗੇ ਆਉਣ। ਤੇ ਭਾਜੀ ਜਿੰਨੇ ਜੋਗੇ ਹੋਏ ਅਸੀਂ ਜ਼ਰੂਰ ਸਾਥ ਦੇਵਾਂਗੇ। ਸਾਡੀ ਇੱਕ ਸੋਚ ਆ, ਅਸੀਂ ਵੀਡੀਓ ਵੀ ਕਰਕੇ ਦੇਵਾਂਗੇ, ਅਸੀਂ ਆਡੀਓ ਵੀ ਕਰਕੇ ਦੇਵਾਂਗੇ, ਹੈ ਨਾ, ਔਰ ਅੱਛਾ ਪਲੇਟਫਾਰਮ ਦੇਵਾਂਗੇ ਨਵੇਂ ਚਿਹਰਿਆਂ ਨੂੰ।
ਮੇਨ ਸਾਡਾ ਡ੍ਰੀਮ ਇਹੀ ਹੈ ਕਿ ਅਸੀਂ ਉਹਨਾਂ ਨੂੰ, ਜਿਹੜੇ ਵਿਚਾਰੇ ਲੁਕੇ ਬੈਠੇ ਕਲਾਕਾਰ ਨੇ, ਹੈ ਨਾ, ਉਹਨਾਂ ਦੀ ਸਪੋਰਟ ਕਰੀਏ ਔਰ ਉਹਨਾਂ ਨੂੰ ਅਸੀਂ ਅੱਗੇ ਲਿਆਈਏ।
ਅੱਜ ਦੀ ਡੇਟ ਦੇ ਵਿੱਚ ਦੇਖਿਆ ਜਾਵੇ, ਕੋਈ ਵੀ ਪਲੈਟਫਾਰਮਸ ਹੁੰਦੇ ਨੇ ਜਿੱਥੇ ਕੋਈ ਅ, ਪੈਸਾ ਨਹੀਂ ਹੈਗਾ, ਕੰਮ ਕਰਨਾ ਚਾਹੁੰਦਾ ਕੁਛ ਹੈ, ਉਹਨਾਂ ਕੋਲੋਂ ਐਂਟਰਟੇਨਮੈਂਟ ਇੰਡਸਟਰੀ ਦੇ ਵਿੱਚ ਪੈਸਾ ਲਵਾਇਆ ਜਾਂਦਾ ਹੈਗਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਅਸੀਂ ਅ, ਜਿਹੜੇ ਸਿੰਗਰਸ ਕੋਈ ਨਵੇਂ ਆਉਣਾ ਚਾਹੁੰਦੇ ਨੇ, ਉਹਨਾਂ ਕੋਲ ਕਲਾ ਹੈਗੀ ਹੈ, ਟੈਲੈਂਟ ਹੈਗਾ, ਤੇ ਉਹਨਾਂ ਨੂੰ ਕੋਈ ਘੱਟ ਦੇ ਵਿੱਚ ਹੋਏਗਾ ਜਾਂ ਬਿਲਕੁਲ ਹੀ ਫ੍ਰੀ ਹੋਏਗਾ ਸਾਰਾ ਕੁਝ?
ਸਰ ਦੇਖੋ, ਆਪਾਂ ਸਾਰੇ ਮਿਡਲ ਕਲਾਸ ਹਾਂ, ਹਨਾ। ਦਾਤੇ ਨੇ ਬਾਂਹ ਫੜੀ ਆ, ਹੌਲੀ ਹੌਲੀ ਚੱਲ ਰਹੇ ਆ। ਲੇਕਿਨ ਹਾਂ, ਕਿਸੇ ਨਾਲ ਧੋਖਾ ਨਹੀਂ ਹੋਊਗਾ, ਕਿਉਂਕਿ ਜ਼ਿਆਦਾਤਰ ਕੀ ਹੁੰਦਾ, ਕਿਸੇ ਪ੍ਰੋਡਿਊਸਰ ਕੋਲ ਚਲੇ ਜਾਂਦੇ ਆ ਅਸੀਂ, ਕਿਸੇ ਕੋਲ ਵੀ ਚਲੇ ਜਾਂਦੇ ਆ, ਕੰਪਨੀ ਵਾਲੇ ਕੀ ਕਰਦੇ ਆ, ਤੁਹਾਨੂੰ ਇੱਕ ਸੁਪਨਾ ਦਿਖਾ ਦਿੰਦੇ ਆ ਬਹੁਤ ਵੱਡਾ, ਹੈ ਨਾ, ਤੇ ਉਹ ਤੁਹਾਡੇ ਪੈਸੇ ਵੀ ਨਜਾਇਜ਼ ਲਵਾ ਦਿੰਦੇ ਆ ਔਰ ਤੁਹਾਡਾ ਬਣਦਾ ਵੀ ਕੁਛ ਨਹੀਂ। ਸਾਡੀ ਇੱਕ ਸੋਚ ਆ, ਜੇ ਅਸੀਂ ਕਿਸੇ ਤੋਂ ਦੋ ਰੁਪਏ ਲਵਾਂਗੇ ਨਾ ਸਰ, ਤਾਂ ਅਸੀਂ ਉਹਨੂੰ ਵੀਹ ਰੁਪਏ ਦਾ ਕੰਮ ਕਰਕੇ ਦੇਵਾਂਗੇ, ਤਾਂ ਕਿ ਉਸ ਬੰਦੇ ਦਾ ਕੋਈ ਸਟੈਂਡ ਬਣੇ, ਉਹਨੂੰ ਕੋਈ ਮੁਕਾਮ ਮਿਲੇ। ਸਾਡੀ ਕੋਸ਼ਿਸ਼ ਇਹ ਰਹੂਗੀ।
ਆਡੀਓ ਤਾਂ ਸਰ ਉਹਦੀ ਮੈਂ ਸੁਣੀ ਹੈ ਹੁਣੇ, ਬਹੁਤ ਅੱਛੀ ਹੈਗੀ ਹੈ। ਜਿਹੜਾ ਵੀਡੀਓ ਹੈਗੀ ਹੈ, ਜੇ ਵੀਡੀਓ ਦੀ ਗੱਲ ਕਰੀਏ, ਕਿਹੜੇ ਕੈਮਰੇ 'ਚ ਉਹਨੂੰ ਸ਼ੂਟ ਕੀਤਾ ਗਿਆ, ਕੋਈ ਨੌਲੇਜ ਹੈਗੀ?
ਭਾਜੀ ਦੇਖੋ, ਅਸੀਂ ਰੈੱਡ ਤੇ ਕੀਤਾ ਜੀ। ਸਾਡਾ Song ਜਿੰਨਾ ਸਾਡੇ ਤੋਂ ਬੈਟਰ ਹੋਇਆ, ਸਾਡੀ ਕੋਸ਼ਿਸ਼ ਇਹ ਹੁੰਦੀ ਆ ਕਿ ਅਸੀਂ ਬੈਟਰ ਕਰੀਏ। ਸਾਡੀ ਕੀ ਯਾਰ, ਹਰ ਭਾਜੀ ਜਿਹੜਾ ਬੰਦਾ ਆਪਣੇ ਆਪ ਅੰਦਰ ਇੱਕ ਕਲਾਕਾਰ ਰੱਖਦਾ ਨਾ ਜੀਂਦਾ, ਜਿਹਨੂੰ ਕਲਾ ਨਾਲ ਪਿਆਰ ਆ, ਉਹਦੀ ਸੋਚ ਇਹੀ ਹੁੰਦੀ ਕਿ ਮੈਂ ਸਰੋਤਿਆਂ ਦੇ ਅੱਗੇ ਇੱਦਾਂ ਆਵਾਂ ਕਿ ਹਰ ਬੰਦਾ ਕਹੇ ਵਾਹ ਕਿਆ ਕੰਮ ਹੈ ਭਾਜੀ, ਹੈ ਨਾ। ਹੁਣ ਜਦੋਂ ਕਦੀ ਫੋਨ ਆਉਂਦਾ ਕਿਸੇ ਦਾ, ਹੈ ਨਾ, ਕਿਸੇ ਵਧੀਆ ਪ੍ਰੋਡਿਊਸਰ ਦਾ ਫੋਨ ਆਉਂਦਾ ਜਾਂ ਡਾਇਰੈਕਟਰ ਦਾ ਫੋਨ ਆਉਂਦਾ, ਕਿਸੇ ਕੰਪਨੀ ਵਾਲੇ ਦਾ ਫੋਨ ਆਉਂਦਾ ਭਾਜੀ, ਉਹ ਜਦੋਂ ਕਹਿੰਦੇ ਆ, ਕਹਿੰਦੇ ਭਾਜੀ ਨੈਕਸਟ ਕੰਮ ਤੁਹਾਡੇ ਨਾਲ ਜ਼ਰੂਰ ਕਰਨਾ, ਤੁਹਾਡਾ ਆਡੀਓ ਵੀਡੀਓ ਬਹੁਤ ਵਧੀਆ ਸੀ। ਉਹ ਬੜਾ ਭਾਜੀ ਸਕੂਨ ਆਉਂਦਾ ਇੱਕ ਦਿਲ ਨੂੰ ਕਿ ਹਾਂ ਯਾਰ ਅਸੀਂ ਵਧੀਆ ਕੀਤਾ। ਔਰ ਨੈਕਸਟ ਸਾਡੇ ਬੈਕ ਟੂ ਬੈਕ ਆ ਰਹੇ ਆ ਭਾਜੀ ਕੰਮ, ਇੱਕ ਸੌ ਵੀਹ ਪਰਸੈਂਟ ਅਸੀਂ ਵਧੀਆ ਕਰਕੇ ਦੇਵਾਂਗੇ ਔਰ ਰਿਜ਼ਲਟ ਭਾਜੀ ਪੂਰਾ ਦੇਵਾਂਗੇ ਅਸੀਂ।
ਨਹੀਂ, ਉਹ ਤਾਂ ਅ, ਅ, ਜਿਹੜੇ ਪੰਜਾਬੀ ਮੂਵੀਜ਼ ਹੁੰਦੀ ਨੇ, ਉਹਦੇ ਵਿੱਚ ਇੱਕ ਦਮ ਦਾ ਰਿਵਾਜ ਜ਼ਰੂਰ ਚਾਹੀਦੀ ਹੁੰਦੀ ਹੈ।
ਹਾਂਜੀ, ਬਿਲਕੁਲ ਜੀ ਬਿਲਕੁਲ।
ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਭਾਜੀ, punjabiindustry ਦੇ ਵਿੱਚ ਜਿੰਨੇ ਵੀ ਨਾਮੀ ਸਿੰਗਰ ਨੇ, ਰੰਗ ਹਰ ਤਰ੍ਹਾਂ ਦਾ ਹੀ ਚੱਲਦਾ, ਮਿੱਠਾ ਗਾਣ ਵਾਲੇ ਵੀ ਨੇ। ਹੁਣ ਸਿੱਧੂ ਭਾਜੀ ਲਾ ਲਓ, ਹੈ ਨਾ, ਜੋ ਉਹਨਾਂ ਨੇ ਮੁਕਾਮ ਬਣਾਇਆ ਸ਼ਾਇਦ ਹੀ ਕਿਸੇ ਪੰਜਾਬੀ ਦਾ ਬਣੇ, ਕਿੱਥੇ ਤੱਕ ਲੈ ਗਏ ਉਹ punjabiindustry ਨੂੰ, ਹੈ ਨਾ। ਅਤੇ ਕਲਾਕਾਰ ਇੱਕ ਇਕੱਲਾ ਨਜ਼ਰ ਆਉਂਦਾ ਸਾਨੂੰ, ਮੈਂ ਬੈਠਾ ਭਾਜੀ, ਮੈਂ ਤੁਹਾਨੂੰ ਇਕੱਲਾ ਨਜ਼ਰ ਆ ਰਿਹਾ, ਲੇਕਿਨ ਉਹਦੇ ਮਗਰ ਟੀਮ ਬਹੁਤ ਵੱਡੀ ਹੁੰਦੀ ਆ। ਉਸ ਕਲਾਕਾਰ ਨੂੰ ਤਰਾਸ਼ਣ ਵਾਲੇ ਬੰਦੇ ਬਹੁਤ ਹੁੰਦੇ ਭਾਜੀ ਇੰਡਸਟਰੀ ਦੇ ਵਿੱਚ। ਮੈਂ ਬੈਠਾ, ਮੈਨੂੰ ਚਲੋ ਹਰ ਬੰਦਾ ਜ਼ੋਰ ਮਾਰਦਾ ਆਪਣਾ, ਲੇਕਿਨ ਮੈਨੂੰ ਸਟੈਂਡ ਨਹੀਂ ਮਿਲ ਰਿਹਾ ਸੀ। ਮੇਰੇ ਨਾਲ ਜੌਨੀ ਭਾਜੀ ਜੁੜੇ, ਇਹਨਾਂ ਨੇ ਸਾਡੀ ਸਪੋਰਟ ਕੀਤੀ, ਹੈ ਨਾ।
ਅਸੀਂ ਰਲ ਮਿਲ ਕੇ ਕੰਮ ਕੀਤਾ, ਗਾਣਾ ਅੱਛਾ ਬਣਿਆ। ਸੋ ਇੱਦਾਂ ਹੀ ਹੈ, ਹੁਣ ਸਿੱਧੂ ਭਾਜੀ ਲਾ ਲਓ ਜਾਂ ਨਿੰਜਾ ਭਾਜੀ ਲਾ ਲਓ, ਇਹਨਾਂ ਦੇ ਉਸਤਾਦ ਬਿੱਟੂ ਉਸਤਾਦ ਜੀ ਹੈ ਨਾ, ਰਵਿੰਦਰ ਬਿੱਟੂ ਜੀ, ਇਹਨਾਂ ਨੂੰ ਸਪੋਰਟ ਕੀਤੀ ਉਹਨਾਂ ਨੇ, ਇੰਡਸਟਰੀ ਨੂੰ ਕਿੰਨੇ ਨਾਯਾਬ ਹੀਰੇ ਦਿੱਤੇ ਹੈ ਨਾ। ਸੋ thank you ਸਾਰਿਆਂ ਦਾ ਹੀ ਹੁੰਦਾ, ਲੇਕਿਨ ਕਲਾਕਾਰ ਇਕੱਲਾ ਨਹੀਂ ਹੁੰਦਾ ਭਾਜੀ, ਕਲਾਕਾਰ ਨੂੰ ਬਣਾਉਣ ਵਾਲੀ ਇੱਕ ਟੀਮ ਹੁੰਦੀ ਆ। ਅਗਰ ਉਹ ਟੀਮ ਸਾਡੀ ਸਹੀ ਚੱਲ ਰਹੀ ਆ ਤਾਂ ਕਲਾਕਾਰ ਆਪ ਹੀ ਸਕਸੈਸ ਆ ਭਾਜੀ। ਹੁਣ ਤੁਸੀਂ ਦੇਖ ਹੀ ਰਹੇ ਹੋ ਸਾਡੀ ਟੀਮ ਬਣੀ ਆ, ਸਾਰਿਆਂ ਭਰਾਵਾਂ ਦੀ ਸਪੋਰਟ ਆ, ਕੰਮ ਕਰ ਰਹੇ ਆ, ਸਾਡਾ ਆਡੀਓ ਵਧੀਆ ਬਣਿਆ, ਸਾਡਾ ਵੀਡੀਓ ਵਧੀਆ ਬਣਿਆ, ਅੱਗੇ ਵੀ ਅਸੀਂ ਬਹੁਤ ਵਧੀਆ ਵਧੀਆ ਕੰਮ ਕਰਾਂਗੇ। ਹੁਣ ਮੇਰਾ Song ਆ ਰਿਹਾ ਭਾਜੀ, ਉਹ ਹਰ ਵਰਗ ਦੇ ਨੌਜਵਾਨ ਲਈ ਆ, ਜਿਹਦੇ ਸਿਰ ਤੋਂ ਮਾਂ ਦਾ ਸਾਇਆ ਉੱਠ ਜਾਂਦਾ ਨਾ ਭਾਜੀ, ਉਹਨੂੰ ਪੁੱਛ ਕੇ ਦੇਖੋ ਦੁਨੀਆ ਕੀ ਆ।
ਉਸ Song ਦੇ ਜਿਹੜੇ ਦੋ ਬੋਲ ਤੁਸੀਂ ਅ, ਸਰੋਤਿਆਂ ਵਾਸਤੇ।
ਨਹੀਂ ਭਾਜੀ, ਆਪਾਂ ਬਹੁਤ ਜਲਦੀ ਸੁਣਾਵਾਂਗੇ, ਉਹ ਇੱਕ ਸਰਪ੍ਰਾਈਜ਼ ਆ, ਉਹ ਇੱਕ ਸਰਪ੍ਰਾਈਜ਼ ਆ, ਲੇਕਿਨ ਗਾਣਾ ਬਹੁਤ ਅੱਛਾ ਹੈ ਭਾਜੀ।
ਹਲੇ ਹਲੇ ਸਰਪ੍ਰਾਈਜ਼ Song ਹੈਗਾ।
ਮੇਰੀ ਕੋਸ਼ਿਸ਼ ਹੈ ਉਹਨੂੰ ਹਰ ਵਰਗ ਦਾ ਬੰਦਾ ਪਿਆਰ ਕਰੂਗਾ, ਕਿਉਂਕਿ ਮਾਂ ਮਾਂ ਤੋਂ ਉੱਤੇ ਤਾਂ ਭਾਜੀ ਦੁਨੀਆ ਉੱਤਰ ਕੁਛ ਵੀ ਨਹੀਂ। ਮੇਰੀ ਇੱਕ ਸੋਚ ਆ ਔਰ ਮੈਂ ਉਹਦੇ ਤੇ ਖਰਾ ਉਤਰੂੰਗਾ। ਆ ਤੁਸੀਂ ਸੁਣੋਗੇ ਚੰਦ ਹੀ ਦਿਨਾਂ 'ਚ ਸਾਡਾ ਗਾਣਾ ਰਿਲੀਜ਼ ਆ, ਉਹ ਜਦੋਂ ਸੁਣੋਗੇ ਭਾਜੀ ਬਹੁਤ ਮਜ਼ਾ ਆਊਗਾ।
ਸੋ ਇਹ ਸੀਗੇ ਹਰਪਾਲ ਗਿੱਲ ਜੀ, ਮੇਰੇ ਨਾਲ ਅ, ਪੂਰੀ ਗੱਲਬਾਤ ਕੀਤੀ। ਇਹਨਾਂ ਦਾ Song ਆ ਰਿਹਾ ਹਾਈ ਅਲਰਟ। ਸੋ ਮੇਰੇ ਨਾਲ ਮੌਜੂਦ ਨੇ ਜੋਨੀ ਗਿੱਲ ਜੀ, ਜਿਹੜੇ ਮੇਰੇ ਬਹੁਤ ਅੱਛੇ ਮਿੱਤਰ ਵੀ ਨੇ। ਸਰ, ਸਭ ਤੋਂ ਪਹਿਲੀ ਚੀਜ਼, ਅਸੀਂ ਅਸੀਂ ਬੈਠੇ ਹਾਂ ਇੱਕ ਸਟੂਡੀਓ ਦੇ ਵਿੱਚ, ਅਨਮੋਲ ਸਟੂਡੀਓ, ਔਰ ਬਹੁਤ ਸੋਹਣੀ ਸ਼ੁਰੂਆਤ ਕੀਤੀ ਗਈ ਹੈ musicindustry ਦੇ ਵਿੱਚ।
ਸਭ ਤੋਂ ਪਹਿਲੇ ਸਭ ਬਸ ਮਾਲਕ ਦੀ ਮਿਹਰ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਡੀਓਪੀ ਜੋਨੀ ਗਿੱਲ, ਤੇ ਜੋ ਕਿ ਅੱਜ ਬਹੁਤ ਹੀ ਜ਼ਿਆਦਾ ਖੁਸ਼ੀ ਆ, ਆਪਣਾ ਸੈਟਅਪ ਲਾਇਆ ਜੀ, ਤੇ ਮੇਰੇ ਭਰਾ ਜੈਪਾਲ ਹਰਪਾਲ ਗਿੱਲ ਜੀ, ਜਿਨ੍ਹਾਂ ਦਾ ਸਾਥ ਸੀ ਪੂਰਾ ਨਾਲ ਜੀ, ਉਹਨਾਂ ਦੀ ਬਦੌਲਤ ਅੱਜ ਆਪਾਂ ਇੱਥੇ ਸਟੂਡੀਓ 'ਚ ਆਪਣੇ ਬੈਠੇ ਹਾਂ ਜੀ।
ਇਹ ਸਟੂਡੀਓ ਜਿਹੜਾ ਲਾਉਣ ਦਾ ਮਕਸਦ ਕੀ ਸੀਗਾ, ਅੱਗੇ ਫੀਚਰ ਕੀ ਹੈਗਾ ਇਹਦਾ, ਔਰ ਕਿਸ ਤਰ੍ਹਾਂ ਦੇ ਅ, ਜਿਹੜੇ ਲੋਕ ਹੈਗੇ ਉਹਨਾਂ ਨੂੰ ਤੁਸੀਂ ਅ, ਇੱਥੇ ਲੈ ਕੇ ਆਓਗੇ?
ਮਕਸਦ ਭਾਜੀ ਬਸ ਸਾਡਾ ਇਹੀ ਸੀ, ਜਿੱਦਾਂ ਹੁਣ ਫੇਸਬੁੱਕ 'ਤੇ ਆਪਾਂ ਦੇਖਦੇ ਹਾਂ ਨਵੇਂ ਮੁੰਡੇ ਵਿਚਾਰੇ ਜਿੰਨਾਂ ਤੋਂ ਪੈਸਿਆਂ ਵੱਲੋਂ ਹੈ ਨਾ, ਤੇ ਉਹ ਜ਼ਰੂਰ ਸਾਡੇ ਕੋਲ ਇੱਕ ਵਾਰੀ ਆਉਣ, ਤੇ ਕੋਈ ਪੈਸਾ ਨਹੀਂ ਉਹਨਾਂ ਲਈ, ਫ੍ਰੀ music ਕਰਕੇ ਦੇਵਾਂਗੇ ਜੀ। ਕੋਸ਼ਿਸ਼ ਸਾਡੀ ਇਹ ਰਹੂਗੀ ਵੀਡੀਓ ਵੀ ਫ੍ਰੀ, ਬਟ ਜੇ ਵੀਡੀਓ ਨਾ ਕਰ ਸਕੇ ਆਡੀਓ ਅਸੀਂ ਫ੍ਰੀ ਕਰਕੇ ਦੇਵਾਂਗੇ ਜੀ।
ਕਈ ਵਾਰੀ ਜਿਹੜੇ ਅੱਛੇ ਕਲਾਕਾਰ ਹੈ ਉਹਨਾਂ ਨੂੰ ਅਸੀਂ ਜੇ ਪ੍ਰਮੋਟ ਵੀ ਕਰਦੇ ਹਾਂ, it ਮੀਨ ਲੋਕੀ ਉਹਨਾਂ ਵਾਸਤੇ ਸਪਾਂਸਰ ਕਰ ਦਿੰਦੇ ਨੇ, ਕਿ ਸੇਵਾ ਭਾਵ ਹੁੰਦਾ ਜਾਂ ਕਿਸੇ ਤੇ ਕੁਝ, ਅਗਲਾ ਕਹਿੰਦਾ ਵੀ ਮੈਂ ਪੈ- ਪੈਸੇ ਲਾਉਣ ਨੂੰ ਤਿਆਰ ਬੈਠਾ। ਇਸ ਤਰ੍ਹਾਂ ਦੇ ਲੋਕ ਵੀ ਤੁਹਾਨੂੰ ਇਸ ਟਾਈਮ ਕਰ ਰਹੇ ਨੇ ਕਾਲਸ ਵਗੈਰਾ ਜਾਂ ਕੁਛ ਹੈ? ਕਿਉਂਕਿ ਤੁਸੀਂ ਹਲੇ ਸ਼ੁਰੂਆਤ ਕੀਤੀ ਹੈ, ਕਿ ਸ਼ੁਰੂਆਤ ਦੇ ਵਿੱਚ ਇੱਕ ਅੱਛੀ ਸ਼ੁਰੂਆਤ ਜਿਹੜੀ ਹੁੰਦੀ ਹੈ ਅ, ਭਲਾਈ ਵਾਸਤੇ ਹੁੰਦੀ ਹੈ।
ਜੀ ਸਰ ਜੀ। ਸਰ ਐਕਚੁਅਲੀ ਕੀ ਆ, ਪਹਿਲੀ ਗੱਲ ਤਾਂ ਅਸੀਂ ਕਿਤੇ ਨਜਾਇਜ਼ ਪੈਸਾ ਨਹੀਂ ਲਵਾਵਾਂਗੇ ਜੀ। ਜਿਹੜਾ ਵਿਚਾਰਾ ਘਰੋਂ ਦਸ ਰੁਪਏ ਕਮਾ ਰਿਹਾ ਨਾ, ਤੇ ਕੋਸ਼ਿਸ਼ ਸਾਡੀ ਇਹੀ ਰਹੂਗੀ ਇੱਕ ਰੁਪਇਆ ਲਵਾਈਏ, ਕਿਉਂ ਨੌ ਘਰੇ ਲੈ ਕੇ ਜਾਵੇ। ਸਾਡੀ ਸੋਚ ਇਹੀ ਰਹੂਗੀ ਜੀ, ਕਿਸੇ ਦਾ ਫਾਲਤੂ ਪੈਸਾ ਨਹੀਂ।
ਜਿਹੜਾ ਕੋਈ ਟੈਲੈਂਟਡ ਸਿੰਗਰ ਆ, ਜਿੱਦਾਂ ਅ, ਇੱਕ ਬੱਚੀ ਸੀਗੀ ਮਾਸਟਰ ਸਲੀਮ ਨੇ ਉਹਨੂੰ ਸਟੇਜ ਤੇ ਗਵਾਇਆ ਸੀ, ਤੁਹਾਨੂੰ ਪਤਾ ਲੁਧਿਆਣੇ ਦੀ ਹੈਗੀ ਕੁੜੀ, ਉਹ ਛੋਟੀ ਹੈਗੀ, ਉਹ ਬਹੁਤ ਗਰੀਬ ਪਰਿਵਾਰ ਤੋਂ ਹੈ।
ਹਾਂਜੀ ਹਾਂਜੀ ਹਾਂਜੀ
ਇਨ ਬਿਟਵੀਨ ਕੋਈ ਟੱਚ ਅਪ ਤੁਹਾਨੂੰ ਮਿਲਦਾ ਹੈਗਾ?
ਜੀ ਸਰ।
ਉਹ ਜਿੱਥੇ ਤੱਕ ਮੈਨੂੰ ਪਤਾ ਹੈਗਾ, ਉਹ ਭਗਤੀ ਗੀਤ ਜਾਂ ਮਾਤਾ ਦੀ ਭੇਟਾਂ ਨੂੰ ਬਹੁਤ ਪ੍ਰੈਫਰ ਕਰਦੀ ਹੈ ਔਰ ਬਹੁਤ ਅੱਛਾ ਗਾ ਰਹੀ ਹੈਗੀ ਹੈ। ਜੇ ਇਸ ਤਰ੍ਹਾਂ ਦਾ ਬੱਚਾ ਤੁਹਾਡੇ ਕੋਲ ਆਪ ਚੱਲ ਕੇ ਆਉਂਦਾ ਜਾਂ ਕਿਸੇ ਦੇ ਥਰੂ ਆਉਂਦਾ ਹੈਗਾ, ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਦਾ ਸਟੇਜ ਦੇ ਸਕਦੇ ਹੋ?
ਸਟੇਜ ਸਰ, ਅਸੀਂ ਸਭ ਤੋਂ ਪਹਿਲਾਂ ਤਾਂ ਲਿਰਿਕਸ ਦੇਖਾਂਗੇ ਜੀ, ਜੇ ਹਿੱਟ ਕਰਨਾ ਜੀ ਉਹਨੂੰ, ਹੈ ਨਾ, ਅਤੇ ਫਿਰ music ਤਾਂ ਵੀਡੀਓ ਤਾਂ ਚਲੋ ਤੁਹਾਨੂੰ ਪਤਾ ਹੀ ਹੈ ਜੀ, ਵੀਡੀਓ ਤਾਂ ਜਿੰਨੇ ਜੋਗੇ ਅੱਗੇ ਕਰਾਂਗੇ ਵਧੀਆ ਕਰਾਂਗੇ ਜੀ। ਹਾਂਜੀ।
ਅਨਮੋਲ music ਸਟੂਡੀਓ ਹੈ, ਇਹ ਹੈ ਕਿੱਥੇ ਕਰਕੇ ਲੋਕਾਂ ਨੂੰ ਇਹ ਵੀ ਦੱਸੋ, ਕਿਉਂਕਿ ਅ, ਜ਼ਿਆਦਾਤਰ ਲੋਕੀ ਵਿਦਆਊਟ ਕਾਲ ਤੇ ਇੰਟਰਨੈਟ ਦੇ ਥਰੂ ਜ਼ਰੂਰ ਪਹੁੰਚਦੇ ਨੇ।
ਇਹ ਸਾਡਾ ਜੀ G N E college, G N E college ਦੇ ਸਾਹਮਣੇ ਸੂਆ ਰੋਡ ਜੀ, ਸੂਆ ਰੋਡ ਦੇ ਕੋਲ ਹੈ ਜੀ ਆਪਣਾ। ਅਤੇ ਕੰਟੈਕਟ ਨੰਬਰ ਆਪਣੇ ਮੈਂਸ਼ਨ ਕੀਤਾ ਹੈ ਜੀ, ਬਾਕੀ ਇੱਕ ਵਾਰੀ ਵੀਡੀਓ 'ਚ ਜ਼ਰੂਰ ਮੈਂਸ਼ਨ ਕਰ ਦਾਂਗੇ ਜੀ।
ਸੋ ਇਹ ਸੀਗੇ ਜੋਨੀ ਗਿੱਲ ਜੀ। ਅ, ਜਨਤਾ ਤੁਹਾਨੂੰ ਦੇਖ ਰਹੀ ਹੈਗੀ ਹੈ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂਜੀ। ਕਹਿਣਾ ਬਸ ਜਨਤਾ ਨੂੰ ਇਹੀ ਚਾਹੂੰਗਾ ਜੀ, ਇੱਕ ਵਾਰੀ ਜ਼ਰੂਰ ਆਇਓ ਸਟੂਡੀਓ ਜੀ, ਕੰਟੈਕਟ ਨੰਬਰ ਤੁਹਾਨੂੰ ਮੈਂਸ਼ਨ ਕਰ ਦਾਂਗੇ ਜੀ, ਅਤੇ ਇੱਕ ਵਾਰੀ ਸਟੂਡੀਓ ਜ਼ਰੂਰ ਗੇੜਾ ਮਾਰਿਓ ਜੀ। ਜੇ ਕੰਮ ਚੰਗਾ ਲੱਗੇ ਤਾਂ ਆਪਾਂ ਜ਼ਰੂਰ ਕਰਾਂਗੇ ਜੀ ਤੁਹਾਨੂੰ, ਹੈ ਨਾ।
ਤੇ ਇਹਨਾਂ ਦੀ ਹੀ ਟੀਮ ਦੇ ਅ, ਖਾਸ ਮੈਂਬਰ ਨੇ ਜੈਪਾਲ ਜੀ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ ਸੀ, ਜੈਪਾਲ ਜੀ, ਜਿਹੜਾ ਪੂਰੀ ਇਸ ਟੀਮ ਦੇ ਬੈਕ ਐਂਡ ਤੇ ਹੁੰਦੇ ਨੇ ਔਰ ਲਿਰਿਕਸ ਰਾਈਟਰ ਨੇ ਔਰ ਪ੍ਰੋਡਿਊਸਰ ਵੀ ਨੇ। ਮੀਨਸ ਜਿਹੜਾ ਹਰਪਾਲ ਜੀ ਦਾ ਕੋਈ ਵੀ Song ਹੋਏਗਾ ਜਾਂ ਜੋਨੀ ਜੀ ਦੇ ਨਾਲ ਕੋਈ ਵੀ ਵਰਕ ਹੋਏਗਾ, ਉਹਦੇ ਪਿੱਛੇ ਬੈਕ ਐਂਡ ਤੇ ਰਹਿਣਗੇ ਪੂਰੀ ਫੁੱਲ ਸਪੋਰਟ ਦੇ ਨਾਲ, ਐਜ਼ ਅ ਪ੍ਰੋਡਿਊਸਰ we, director ਵੀ ਔਰ ਲਿਰਿਕਸ ਰਾਈਟਰ। ਜਿਹੜਾ ਸਭ ਤੋਂ ਜ਼ਿਆਦਾ ਅ, ਅ, ਕਿਸੇ ਵੀ Song ਨੂੰ ਦਮ, ਜਿਹੜਾ ਕਹਿੰਦੇ ਨਾ ਤਾਕਤ ਦਿੰਦਾ, ਉਹ ਲਿਰਿਕਸ ਹੁੰਦਾ, ਉਹਦੇ ਸ਼ਬਦ ਹੁੰਦੇ ਨੇ। ਤੇ ਮੇਰੇ ਨਾਲ ਮੌਜੂਦ ਨੇ ਗੱਲਬਾਤ ਕਰਨ ਨੂੰ ਜੈਪਾਲ ਜੀ। ਸਰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਸਭ ਤੋਂ ਪਹਿਲੀ ਗੱਲ, ਤੁਹਾਨੂੰ ਸ਼ੁਭਕਾਮਨਾਵਾਂ ਨੇ। ਅੱਛੀ ਅੱਛੀ ਲਾਈਨਸ ਤੁਸੀਂ ਲਿਖ ਰਹੇ ਹੋ ਔਰ Coffee songs ਮੈਂ ਸੁਣੇ ਤੁਹਾਡੇ ਜਿਹੜੇ ਹਰਪਾਲ ਜੀ ਨੇ ਗਾਏ ਹੈਗੇ।
Thank you sir.
ਹੁਣ ਜਿਹੜਾ ਗਾਣਾ ਹੈਗਾ ਉਹ ਵੀ ਬਹੁਤ ਹਾਈ ਅਲਰਟ, ਬਹੁਤ ਅੱਛਾ ਹੈਗਾ। ਮੈਂ ਸ- ਗਾਣਾ ਸੁਣ ਚੁੱਕਿਆ ਹੈਗਾ, ਲੇਕਿਨ ਅਸੀਂ music ਦਿਖਾ ਨਹੀਂ ਸਕਦੇ ਕਿਉਂਕਿ ਰੀਜ਼ਨ ਇਹਦਾ ਕਾਪੀਰਾਈਟ ਹੁੰਦਾ ਹੈਗਾ। ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਅ, ਬਹੁਤ ਮਿਹਨਤ ਹੁੰਦੀ ਹੈ ਇੱਕ ਗਾਣਾ ਜਿਹੜਾ ਹੈਗਾ ਪਬਲਿਕ ਦੇ ਅੱਗੇ ਲੈ ਕੇ ਆਉਣਾ?
ਸਰ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਸੋ ਸਰ, ਆਪਣਾ ਮੋਟੀਵੇਸ਼ਨ ਹੁੰਦਾ ਵੀ ਅ, ਨਵੇਂ ਤੋਂ ਨਵਾਂ ਕੰਮ ਕਰੀਏ ਜੀ, ਅੱਛੀ ਤੋਂ ਅੱਛੀ ਵੋਇਸ ਦੇਈਏ ਸਾਰਿਆਂ ਨੂੰ ਜੀ, ਅੱਛੇ ਤੋਂ ਅੱਛੇ ਲਿਰਿਕਲ ਲਿਖੀਏ।
ਜਿਹੜੇ ਲਿਰਿਕਸ ਲਿਖਣੇ ਹੁੰਦੇ ਆਪਾਂ, ਤੇ ਲਿਰਿਕਸ ਲਿਖਣ ਵਾਸਤੇ ਮਾਹੌਲ ਕਿਸ ਤਰ੍ਹਾਂ ਦਾ ਕ੍ਰੀਏਟ ਹੁੰਦਾ ਹੈ ਤੁਹਾਡੇ ਘਰ ਦੇ ਵਿੱਚ? ਸ਼ਾਂਤ ਵਾਤਾਵਰਣ ਚਾਹੀਦਾ ਹੁੰਦਾ, ਕਿਉਂਕਿ ਜਿਹੜੇ ਸ਼ਬਦ ਹੈਗੇ ਉਹ ਪਬਲਿਕਲੀ ਲੋਕਾਂ ਤੱਕ ਜਾਣੇ ਹੈਗੇ ਔਰ ਸ਼ਬਦਾਂ ਦੇ ਕਰਕੇ ਲੜਾਈਆਂ ਵੀ ਹੋ ਜਾਂਦੀਆਂ ਨੇ, ਪਿਆਰ ਵੀ ਹੋ ਜਾਂਦਾ ਹੈ।
ਨਹੀਂ ਸਰ, ਉਹ ਤਾਂ ਸ਼ਾਂਤ ਮਾਹੌਲ 'ਚ ਲਿਖੇ ਜਾਂਦੇ ਜੀ ਸੌਂਗਸ ਤਾਂ।
ਤੇ ਕਿਸ ਤਰ੍ਹਾਂ ਦੇਖਦੇ ਹੋ ਵੀ ਅ, ਕਿੰਨਾ ਟਾਈਮ ਪੀਰੀਅਡ ਲੱਗ ਜਾਂਦਾ ਇੱਕ Song ਨੂੰ ਲਿਖਣ ਨੂੰ?
ਸਰ, ਕਈ ਵਾਰ ਦੋ ਦੋ ਮਹੀਨੇ ਵੀ ਲੱਗ ਜਾਂਦੇ ਆ ਜੀ, ਕਈ ਵਾਰ ਇੱਕ ਦਿਨ 'ਚ ਵੀ ਤਿਆਰ ਹੋ ਜਾਂਦਾ Song ਜੀ।
ਤੇ ਇੱਕ ਆਪਾਂ ਗੱਲ ਕਰ ਰਹੇ ਸੀ ਜੋਨੀ ਜੀ ਦੇ ਨਾਲ, ਕੋਈ ਵੀ Song ਨੂੰ ਸ਼ੂਟ ਕਰਨਾ, ਕੁਝ ਕਰਨਾ, ਵੀਹ ਦਿਨ ਜਿਹੜਾ ਲੋਕੇਸ਼ਨ ਨੂੰ ਲੱਗ ਜਾਂਦੀ, ਵੀਹ ਤੋਂ ਉੱਪਰ ਹੀ ਲੱਗ ਜਾਂਦੇ ਨੇ। ਜਿਹੜੀ ਲੋਕੇਸ਼ਨ ਤੁਸੀਂ ਲੱਭਦੇ ਹੋ, ਕਿੰਨਾ ਗੁੱਸਾ ਆਉਂਦਾ ਹੈਗਾ ਵੀ ਮੇਰੇ ਮਤਲਬ ਦੀ ਚੀਜ਼ ਨਹੀਂ ਮਿਲਦੀ ਵੀ?
ਸਰ, ਉਹ ਗੁੱਸਾ ਤਾਂ ਚਲੋ ਹੁੰਦਾ ਹੀ ਆ, ਬਟ ਇਹ ਵੀ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਕੁਛ ਅਲੱਗ ਕਰਕੇ ਦਈਏ ਜੀ, ਕੁਛ ਬਹੁਤ ਵਧੀਆ ਮੋਟੀਵੇਸ਼ਨ ਹੋਵੇ, ਯਾਨੀ ਅਲੱਗ ਤੋਂ ਕੁਛ ਹੋਵੇ Song ਦੇ ਵਿੱਚ।
ਤੇ ਹੁਣ ਤੱਕ ਜਿਹੜੀ ਵੀ ਕ੍ਰੀਏਟੀਵਿਟੀ ਕੀਤੀ ਹੈ ਜਾਂ ਮੇਕਿੰਗ ਕੀਤੀ ਹੈ, ਪਿੱਛੇ ਬਿਹਾਈਂਡ ਦਾ ਕੈਮਰਾ ਆਪਾਂ ਹੁੰਨੇ ਆ ਤੇ ਅ, ਸਾਹਮਣੇ ਵਰਕ ਹੋ ਰਿਹਾ ਹੈਗਾ, ਕਈ ਵਾਰੀ ਇਸ ਤਰ੍ਹਾਂ ਦਾ ਹੁੰਦਾ ਵੀ ਅਸੀਂ ਗਲਤ ਲੋਕੇਸ਼ਨ ਤੇ ਆ ਗਏ ਹਾਂ, ਔਨ ਸਪੌਟ ਸਾਰਾ ਕੁਝ ਸਿਸਟਮ ਲੱਗਿਆ ਹੋਇਆ, ਉਸ ਤੋਂ ਬਾਅਦ ਵੀ?
ਉਹ ਫਿਰ ਸਰ ਐਕਚੁਅਲ 'ਚ ਕੀ ਆ, ਜੇ ਨਹੀਂ ਪਸੰਦ ਆਉਂਦੀ ਫਿਰ ਆਪਾਂ ਚੇਂਜ ਵੀ ਕਰਦੇ ਹਾਂ ਜੀ।
ਕਿਉਂਕਿ ਕਈ ਵਾਰੀ ਨਾ ਸਾਰਾ ਅ, ਸਮਾਨ ਲੈ ਕੇ ਸ਼ਿਫਟ ਕਰਨਾ, ਦੂਸਰੀ ਜਗ੍ਹਾ ਜਾਣਾ, ਬਹੁਤ ਟਾਈਮ ਵੀ ਲੱਗ ਜਾਂਦਾ ਔਰ ਅ, ਕਈ ਲੋਕ ਨਾਰਾਜ਼ ਵੀ ਹੁੰਦੇ ਨੇ ਇੱਕ ਲੋਕੇਸ਼ਨ ਨੂੰ ਲੈ ਕੇ।
ਬਟ ਸਰ ਐਕਚੁਅਲ 'ਚ ਕੀ ਆ, ਸਾਡੀ ਜਿਹੜੀ ਟੀਮ ਹੈਗੀ ਆ ਜੀ ਬਹੁਤ ਅੱਛੀ ਆ ਅਤੇ ਕਦੇ ਕੋਈ ਇੱਦਾਂ ਦੀ ਗੱਲਬਾਤ ਹੋਈ ਨਹੀਂ ਸਾਡੀ, ਕੋਈ ਨਾਰਾਜ਼ ਹੋਇਆ ਹੋਵੇ। ਜਿੱਦਾਂ ਆਪਾਂ ਕਹਿੰਦੇ ਹਾਂ ਉੱਦਾਂ ਕੰਮ ਹੁੰਦਾ ਵਾ ਜੀ, ਕੋਈ ਦਿੱਕਤ ਨਹੀਂ ਆਉਂਦੀ।
ਹੋਰ ਕੋਈ ਸਰੋਤਾਂ ਨੂੰ ਤੁਸੀਂ ਕਹਿਣਾ ਚਾਹੋਗੇ, ਦਰਸ਼ਕ ਜਿਹੜੇ ਤੁਹਾਨੂੰ ਦੇਖ ਰਹੇ ਨੇ?
ਬਹੁਤ ਸਰ ਸਾਰਿਆਂ ਦਾ ਧੰਨਵਾਦ ਹੈ ਜੀ। ਸਾਡਾ Song ਆਇਆ ਸੀ ਹਾਈਲਾਈਟ, ਬਹੁਤ ਪਿਆਰ ਮਿਲਿਆ। ਸੋ ਅੱਗੇ ਹੋਰ ਨਵੇਂ ਨਵੇਂ ਕੰਟੈਂਟ ਲੈ ਕੇ ਆ ਰਹੇ ਹਾਂ ਜੀ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਜੀ, ਸਾਨੂੰ ਸਪੋਰਟ ਕਰੋ, Song ਸਾਡੇ ਲਾਈਕ ਕਰੋ, ਸ਼ੇਅਰ ਕਰੋ ਜੀ। ਤੁਹਾਡੀ ਸਪੋਰਟ ਦੀ ਲੋੜ ਆ। ਬਾਕੀ ਬਾਬਾ ਜੀ ਦੀ ਕਿਰਪਾ ਜੀ, ਉਹਨਾਂ ਦਾ ਆਸ਼ੀਰਵਾਦ ਚਾਹੀਦਾ। ਸਾਡੇ ਮੋਮ ਡੈਡ ਦੀ ਬਹੁਤ ਬਲੈਸਿੰਗਸ ਹੈ ਸਾਡੇ ਲਈ ਜੀ। ਸੋ ਉਹਨਾਂ ਦੀ ਸਪੋਰਟ ਨਾਲ ਹੀ ਸਾਰਾ ਕੁਝ ਅਸੀਂ ਕਰਦੇ ਹਾਂ ਜੀ।
Thank you Jaipal ਜੀ। ਤੁਸੀਂ ਅ, ਤਿੰਨੇ ਇਕੱਠੇ ਹੈਗੇ ਹੋ, ਕੋਈ ਇਸ ਤਰ੍ਹਾਂ ਦਾ ਸ਼ਬਦ ਜਿਹੜਾ ਹੈਗਾ ਲੋਕਾਂ ਨੂੰ ਚੰਗਾ ਲੱਗੇ ਬੋਲਣਾ ਚਾਹੋਗੇ?
ਸ਼ਬਦ ਜਿਹੜੀ ਵੀਰਾ ਕਹਿ ਕੇ ਗੱਲ ਹਟਿਆ ਜੀ, ਉਹਦਾ ਮੈਂ ਰਿਪਲਾਈ ਕਰਨਾ ਚਾਹੁੰਦਾ ਜੀ। ਅਸੀਂ ਹੈਲਪ ਪਹਿਲਾਂ ਉਹਦਾ ਦੇਖਾਂਗੇ। ਕਈ ਵਾਰੀ ਕੀ ਹੁੰਦਾ ਜੀ, ਬੰਦੇ ਕੋਲ ਸਭ ਕੁਝ ਹੁੰਦਾ ਤੇ ਬੰਦਾ ਜਾਣ ਕੇ ਕਹਿੰਦਾ ਮੈਂ ਫ੍ਰੀ ਕਰਾਉਣਾ ਜੀ। ਉਹ ਅਸੀਂ ਦੇਖਾਂਗੇ ਪਹਿਲਾਂ ਬੰਦਾ ਵਾਕਿਆ ਹੈਗਾ ਆ, ਫਿਰ ਉਹਦੇ ਲਈ ਅਸੀਂ ਪੂਰੀ ਸਪੋਰਟ ਕਰਾਂਗੇ ਜੀ।
ਸੋ ਬਹੁਤ ਹੀ ਸੋਹਣੀ ਗੱਲ ਕੀਤੀ ਇਹਨਾਂ ਨੇ। ਇਹ ਟੀਮ ਜਿਹੜੀ ਹੈਗੀ ਹੈ ਸਪੋਰਟਿਵ ਟੀਮ ਹੈਗੀ ਹੈ ਔਰ ਇਸ ਟਾਈਮ ਜਿਹੜਾ ਇਹਨਾਂ ਦਾ Song ਚੱਲ ਰਿਹਾ ਹੈਗਾ ਹਾਈ ਅਲਰਟ ਚੱਲ ਰਿਹਾ ਹਰਪਾਲ ਜੀ ਦਾ, ਔਰ ਇਹ ਸਾਰੀ ਟੀਮ ਦੀ ਕ੍ਰੀਏਟੀਵਿਟੀ ਹੈਗੀ ਹੈ। ਤੁਸੀਂ ਦੇਖਦੇ ਰਹੋ Live Tej Channel, ਨਵੀਂ ਟੀਮ ਦੇ ਨਾਲ ਤੇ ਨਵੇਂ Song ਦੇ ਨਾਲ ਤੇ ਨਵੇਂ music ਅਕੈਡਮੀ ਜਾਂ music ਸਟੂਡੀਓ ਦੇ ਨਾਲ ਫਿਰ ਹਾਜ਼ਰ ਹੋਵਾਂਗੇ।